ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬੜਾ ਦੁੱਖ ਹੋਇਆ, ਇੱਟਾਂ ਵਾਲੀ ਤੋਂ ਇੱਕ ਵੀਰ ਨੇ ਮੈਨੂੰ ਵੀਡੀਓ ਸੈਂਡ ਕੀਤੀ। ਉਹ ਵੀਡੀਓ ਨੂੰ ਦੇਖ ਕੇ ਮੈਨੂੰ ਲੱਗਦਾ ਕਿ ਜਿਹਦੇ ਜਿਹਦੇ ਦਿਲ ਦੇ ਵਿੱਚ ਇਨਸਾਨੀਅਤ ਹੋਈ ਨਾ, ਉਹ ਬੰਦਾ ਜ਼ਰੂਰ ਰੋਊਗਾ। ਇੱਕ ਬੇਜ਼ਬਾਨ ਪਸ਼ੂ ਕਿਸੇ ਕਿਸਾਨ ਦੇ ਖੇਤ 'ਚ ਚਲਾ ਗਿਆ। ਕਿਸਾਨ ਵੱਲੋਂ ਕੁੱਟ-ਕੁੱਟ ਕੇ ਉਹਨੂੰ ਟਰੈਕਟਰ ਦੇ ਮਗਰ ਪਾ ਕੇ ਘਸੀਟ ਕੇ ਸੜਕ ਦੇ ਉੱਤੇ ਉਸ ਮੱਝ ਨੂੰ ਲਿਆਂਦਾ ਗਿਆ। ਮੈਂ ਕਹਿੰਦੀ ਇੱਦਾਂ ਤਾਂ ਬੁੱਚੜ ਵੀ ਨਹੀਂ ਕਰਦੇ ਹੋਣੇ, ਉਹ ਵੀ ਪਸ਼ੂ ਦੇ ਮਰਨ ਦੀ ਵੇਟ ਕਰਦੇ ਹੁੰਦੇ ਆ ਵੀ ਜੇ ਕੋਈ ਪਸ਼ੂ ਮਰਿਆ ਤਾਂ ਉਹਦੀ ਖੱਲ ਲਾਹਵਾਂਗੇ, ਪਰ ਜਿਉਂਦੇ ਜੀ ਕਿਸੇ ਪਸ਼ੂ ਦੀ ਖੱਲ ਲਾਹੁਣੀ ਤੇ ਫੇਰ ਕਹਿਣਾ ਕੁਦਰਤ ਸਾਡੇ ਤੇ ਕਰੋਪ ਆ। ਕੁਦਰਤ ਤੁਹਾਨੂੰ ਲੋਕਾਂ ਨੂੰ ਖੰਡ ਪਾਊਗੀ ਜਿਹੜੇ ਲੋਕ ਇਸ ਤਰ੍ਹਾਂ ਦੀਆਂ ਘਿਨਾਉਣੀਆਂ ਹਰਕਤਾਂ ਕਰਦੇ ਨੇ। ਚਾਹੀਦਾ ਤਾਂ ਸੀ ਉਸ ਵੀਰ ਨੂੰ, ਜੇ ਮੰਨ ਲਓ ਕਿਸੇ ਦੀ ਮੱਝ ਖੁੱਲ੍ਹ ਕੇ ਤੇਰੇ ਆ ਵੀ ਗਈ, ਚਾਰ ਝੋਨੇ ਦੇ ਬੂਟੇ ਤੇਰੇ ਖਾ ਵੀ ਗਈ, ਕਿੱਡੀ ਕੁ ਗੱਲ ਸੀ, ਤੂੰ ਉਹਨਾਂ ਬੰਦਿਆਂ ਨੂੰ ਪੰਚਾਇਤ 'ਚ ਸੱਦ ਲੈਂਦਾ, ਪੰਚਾਇਤ 'ਚ ਸੱਦ ਕੇ ਉਹਨਾਂ ਬੰਦਿਆਂ ਦੀ ਲਾਹ ਪਾ ਕਰਦਾ, ਉਹਨਾਂ ਨੂੰ ਜੁਰਮਾਨਾ ਪਾ ਦਿੰਦਾ। ਪਰ ਭਰਾ ਤੂੰ ਇੱਦਾਂ ਨਾ ਕਰਦਾ ਜਿਸ ਤਰ੍ਹਾਂ ਦੀ ਹਰਕਤ ਤੂੰ ਘਟੀਆ ਕੀਤੀ ਆ। ਤੇ ਮੈਂ ਸਾਰੇ ਲੋਕਾਂ ਨੂੰ ਕਹਿੰਦੀ ਆ, ਜਿੰਨੇ ਵੀ ਲੋਕ ਜਿਹੜੇ ਚਾਹੁੰਦੇ ਆ ਚੰਗੇ ਸਮਾਜ ਦੀ ਸਿਰਜਣਾ ਹੋਵੇ, ਚਾਹੇ ਉਹ ਯੂਨੀਅਨ ਨੇ, ਚਾਹੇ ਉਹ ਸਮਾਜ ਸੇਵੀ ਨੇ, ਇਸ ਗੱਲ ਦੇ ਉੱਤੇ ਤੁਹਾਨੂੰ ਸਾਰੇ ਲੋਕਾਂ ਨੂੰ ਬੋਲਣਾ ਚਾਹੀਦਾ। ਫਿਰ ਦੂਜੇ ਪਾਸੇ ਗੱਲ ਆ ਜਾਂਦੀ, ਉਹ ਤਾਂ ਇੱਕ ਮੱਝ ਸੀ, ਬੇਜ਼ਬਾਨ ਪਸ਼ੂ ਸੀ, ਜਿਹਨੂੰ ਮਗਰ ਪਾ ਕੇ ਘਸੀਟਿਆ ਗਿਆ ਟਰੈਕਟਰ ਦੇ। ਤੇ ਜੇ ਤੁਸੀਂ ਹਾਲਤ ਵੇਖੋ, ਉਹ ਵੀਡੀਓ ਮੇਰੇ ਕੋਲੇ ਸਬੂਤ ਦੇ ਤੌਰ ਤੇ ਪਈ ਆ ਤੇ ਰੋਣ ਆਉਂਦਾ ਦੇਖ ਕੇ ਕਿ ਉਹ ਬੇਜ਼ਬਾਨ ਨੂੰ ਜੇ ਇੰਨੀ ਸਮਝ ਹੋਵੇ, ਜੇ ਉਹ ਪਸ਼ੂ ਨੂੰ ਇੰਨੀ ਸਮਝ ਹੁੰਦੀ ਕਿ ਬੇਗਾਨੇ ਦਾ ਖੇਤ ਆ, ਮੈਂ ਇਹਦੇ 'ਚ ਨਹੀਂ ਜਾਣਾ, ਜੇ ਮੇਰਾ ਮਾਲਕ ਮੈਨੂੰ ਨੀਰਾ ਪਾ ਦੂਗਾ ਤਾਂ ਮੈਂ ਖਾ ਲੂੰ। ਜੇ ਉਹਨੂੰ ਇੰਨੀ ਸਮਝ ਹੁੰਦੀ ਵੀ ਤੂੰ ਝਿੜਕ ਰਿਹਾ ਉਹਨੂੰ, ਉਹ ਦੁਬਾਰਾ ਤੇਰੇ ਖੇਤ ਵੱਲ ਨਾ ਆਉਂਦੀ। ਚੁਰਾਸੀ ਲੱਖ ਜੂਨ ਤੋਂ ਬਾਅਦ ਮਨੁੱਖਾ ਜਨਮ ਮਿਲਦਾ ਤੇ ਉਹ ਜਨਮ ਕਾਹਦੇ ਲਈ ਮਿਲਦਾ? ਕਿਉਂਕਿ ਉਹਨੂੰ ਮਨੁੱਖ ਨੂੰ ਸਾਰਾ ਗਿਆਨ ਹੁੰਦਾ ਉਸ ਜਨਮ 'ਚ। ਤੂੰ ਤਾਂ ਪਸ਼ੂਆਂ ਨਾਲੋਂ ਵੀ ਲੰਘ ਗਿਆ ਭਰਾਵਾ। ਬਹੁਤ ਦੁੱਖ ਆ, ਬਹੁਤ ਘਿਨਾਉਣੀ ਤੇ ਘਟੀਆ ਹਰਕਤ ਕੀਤੀ ਆ ਤੂੰ। ਚਲੋ ਆ ਜਾਓ ਦੂਜੇ ਪਾਸੇ ਆਪਾਂ ਅੱਗੇ। ਅੱਜ ਮੈਂ ਬੋਲਣਾ ਨਹੀਂ ਸੀ ਚਾਹੁੰਦੀ ਕਿਉਂਕਿ ਮੈਨੂੰ ਇਹ ਸੀ ਵੀ ਮੇਰੇ ਜੱਟ ਸਿੱਖ ਭਰਾ ਕਹਿਣਗੇ ਵੀ ਭੈਣੇ ਤੂੰ ਆਪਦਿਆਂ ਦੇ ਖਿਲਾਫ ਹੀ ਵਰੀ ਜਾਂਦੀ ਆ। ਅੱਜ ਗੱਲਾਂ ਆਪਾਂ ਖੁੱਲ੍ਹ ਕੇ ਕਰਾਂਗੇ ਤੇ ਇਹ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਜੇ, ਕਿਉਂਕਿ ਸੱਚ ਆ ਤੇ ਬਹੁਤਿਆਂ ਨੂੰ ਮਿਰਚਾਂ ਲੱਗਣੀਆਂ ਤੇ ਕੌੜਾ ਲੱਗਣਾ।
ਅਸੀਂ ਅੱਗਾਂ ਲਾਈਆਂ। ਜਿਹੜੇ ਦਰਖਤ ਸਾਡੇ ਬੋਹੜ, ਪਿੱਪਲ, ਨਿੰਮ, ਟਾਹਲੀ, ਜਿਨ੍ਹਾਂ ਨੂੰ ਅਸੀਂ ਵਿਰਾਸਤੀ ਦਰਖਤ ਮੰਨਦੇ ਹਾਂ, ਜਿਨ੍ਹਾਂ ਦੇ ਨਾਲ ਸਾਡੇ ਰਿਸ਼ਤਿਆਂ ਦੀਆਂ ਭਾਵਨਾਵਾਂ ਜੁੜੀਆਂ, ਹੋਰ ਛੱਡੋ, ਦਰਖਤ ਕੋਈ ਵੀ ਹੋਵੇ, ਜਿਹੜਾ ਅੰਤਮ ਟਾਈਮ ਤੇ ਮਨੁੱਖ ਦੀ ਮਿੱਟੀ ਸਮੇਟ ਦੀ ਲੱਕੜ ਹੋਵੇ, ਅਸੀਂ ਤਾਂ ਉਹਨਾਂ ਲੱਕੜਾਂ ਨੂੰ ਨਹੀਂ ਬਖਸ਼ਿਆ। ਅੱਗਾਂ ਲਾਈਆਂ, ਰੋਡਾਂ ਤੇ ਅੱਗਾਂ ਗਈਆਂ, ਜਿਨ੍ਹਾਂ ਦੇ ਨਾਲ ਦਰਖਤਾਂ ਦੇ ਮੁੱਢਾਂ 'ਚ ਅੱਗਾਂ ਪਈਆਂ, ਤੇ ਜਦੋਂ ਆਪ ਹਨੇਰੀ ਆਈ, ਇਕੱਲੇ ਇਕੱਲੇ ਮਾਵਾਂ ਦੇ ਘਰਾਂ ਦੇ ਚਿਰਾਗ ਬੁਝ ਗਏ। ਕਿਉਂ? ਦਰਖਤ ਕਮਜ਼ੋਰ ਹੋ ਗਏ, ਅੱਗਾਂ ਨਾਲ ਉਹਨਾਂ ਦੇ ਮੁੱਢ ਸੜ ਚੁੱਕੇ ਸੀ। ਹਨੇਰੀ ਦਾ ਝੋਕਾ ਆਇਆ, ਦਰਖਤ ਡਿੱਗ ਪਏ। ਕਿੰਨੀ ਜਗ੍ਹਾ ਤੇ ਅਣਸੁਖਾਵੀਆਂ ਘਟਨਾਵਾਂ ਵਾਪਰੀਆਂ, ਕਿੰਨੇ ਜਾਨਵਰ ਵਿੱਚ ਲੂਹੇ ਗਏ, ਕਿੰਨੇ ਜਾਨਵਰਾਂ ਦੇ ਬੋਟ ਵਿੱਚ ਸੜ ਗਏ। ਤੁਸੀਂ ਵੀ ਤਾਂ ਘਾਟਾ ਪਾਇਆ ਕਿਸੇ ਨੂੰ। ਜੇ ਚਾਰ ਬੂਟੇ ਝੋਨੇ ਦੇ ਚਰੇ ਗਏ ਤਾਂ ਤੁਹਾਨੂੰ ਦੁੱਖ ਆਇਆ। ਤੁਸੀਂ ਕਿੰਨਿਆਂ ਨੂੰ, ਤੁਸੀਂ ਕਿੰਨਿਆਂ ਦਾ ਕਾਲ ਬਣ ਕੇ ਆਏ ਹੋ? ਕਦੇ ਇਹ ਚੀਜ਼ ਸੋਚੀ ਆ ਤੁਸੀਂ? ਹੁਣ ਅਗਲੀ ਗੱਲ ਤੇ ਆ ਜਾਈਏ। ਅਸੀਂ ਜ਼ਮੀਨਾਂ ਦੇ ਕਿੱਲਿਆਂ ਦੇ ਕਿੱਲੇ ਗਵਾ ਦਿੰਦੇ, ਇੱਕ ਕੌੜਾ ਸੱਚ ਆ। ਜੱਟ ਜ਼ਮੀਨਾਂ ਦੇ ਕਿੱਲਿਆਂ ਦੇ ਕਿੱਲੇ ਗਵਾ ਦਿੰਦਾ ਤੇ ਵੱਟਾਂ ਪਿੱਛੇ ਡਹਿ ਡਹਿ ਮਰਦਾ। ਰਾਹ ਛੱਡੇ ਨਹੀਂ ਅਸੀਂ ਕਿਸਾਨਾਂ ਨੇ। ਕਿਹੜਾ ਬੰਦਾ ਜਿਹਦੀ ਪਈ ਪੂਰੀ, ਮੈਂ ਕਹਿੰਦੀ ਸੌ ਦੇ ਵਿੱਚੋਂ ਹੋਣਗੇ ਦਸ ਪਰਸੈਂਟ ਲੋਕ ਜਿਹੜੇ ਰਾਹਾਂ ਦੇ ਨਾਲ, ਸੜਕਾਂ ਦੇ ਨਾਲ ਮਿੱਟੀ ਲਾਉਂਦੇ ਆ, ਤੇ ਨਹੀਂ ਸੜਕਾਂ ਨੂੰ ਥੱਲੋਂ ਖੁਰਨ ਖੁਰਨ ਤੱਕ ਜਾਂਦੇ ਆ। ਜਿਹੜੀਆਂ ਸਰਕਾਰੀ ਰਾਹ ਜਾਂਦੇ ਆ ਨਾ, ਉਹ ਉੱਤੋਂ ਆ। ਜਿਵੇਂ ਅੱਜ ਮਨੁੱਖ, ਜਿਹੜਾ ਮਨੁੱਖ ਆ ਨਾ, ਅੱਜ ਕੀ ਰਹਿ ਗਿਆ? ਉੱਤੋਂ ਵੇਖਣ ਨੂੰ ਬਹੁਤ ਸੋਹਣਾ ਸੁਨੱਖਾ ਤੇ ਹੁੰਦੜਹੇਲ ਲੱਗਦਾ, ਅੰਦਰੋਂ ਬਿਮਾਰੀਆਂ ਨਾਲ ਘਿਰਿਆ। ਉਹ ਚੀਜ਼ ਕਰਤੀ ਤੁਸੀਂ ਰਾਹਾਂ ਦੀ। ਉੱਤੋਂ ਵੇਖ ਕੇ ਸੜਕਾਂ ਬੜੀਆਂ ਵਧੀਆ ਲੱਗਦੀਆਂ, ਪਰ ਜਦੋਂ ਘਟਨਾਵਾਂ ਵਾਪਰਦੀਆਂ ਨੇ, ਪਿੱਛੇ ਜਿਹੇ ਸਾਡੇ ਏਰੀਏ 'ਚ ਸਕੂਲ ਵੈਨ ਵਿਚਾਰੀ ਰਾਹ ਦੇ ਉੱਤੋਂ ਪਲਟ ਗਈ। ਕਿੱਡੀ ਉਹ ਮਾਸੂਮ ਬੱਚਿਆਂ ਦਾ ਕਸੂਰ ਕੀ ਆ? ਅਸੀਂ ਮੰਗਾਂ ਚੱਕਦੇ ਹਾਂ, ਅਸੀਂ ਮੰਗਾਂ ਦੀ ਗੱਲ ਕਰਦੇ ਹਾਂ, ਅਸੀਂ ਕਹਿੰਦੇ ਹਾਂ ਅਸੀਂ ਕਿਸਾਨੀ ਲਈ ਲੜਦੇ ਹਾਂ, ਅਸੀਂ ਕਹਿੰਦੇ ਹਾਂ ਅਸੀਂ ਜਵਾਨੀ ਲਈ ਲੜਦੇ ਹਾਂ, ਪਰ ਸੱਚ ਦੱਸਿਓ ਭਰਾਵੋ, ਕਿਹੜੇ ਕਿਹੜੇ ਦੀ ਜ਼ਮੀਰ ਜਾਗੀ ਆ ਅੱਜ ਤੱਕ? ਕਿਹੜੇ ਕਿਹੜੇ ਨੇ ਕਿਹਾ ਲੈ ਮੈਂ ਪਹਿਲ ਕਦਮੀ ਕਰਦਾ, ਜੇ ਕੋਈ ਲਿੰਕ ਰੋਡ ਮੇਰੇ ਨਿਕਲਦਾ ਤੇ ਮੇਰੀ ਜ਼ਮੀਨ ਨਾਲ ਲੱਗਦੀ, ਮੈਂ ਪਹਿਲਾਂ ਨਾਲ ਮਿੱਟੀ ਲਾਉਣਾ? ਅਸੀਂ ਵੱਢਣ ਤੇ ਹੋ ਗਏ। ਯਾਦ ਰੱਖਿਓ, ਜਿਹੜੀ ਕੁਦਰਤ ਦੀ ਕਰੋਪੀ ਆ ਨਾ, ਕੁਦਰਤ ਦੀ ਮਾਰ ਆ, ਇਹ ਸਾਡੇ ਤੇ ਤਾਂ ਪੈ ਰਹੀ ਕਿਉਂਕਿ ਸਾਡੀਆਂ ਨੀਤਾਂ ਬਦਨੀਤਾਂ ਹੋ ਗਈਆਂ। ਹੁਣ ਆ ਜਾਓ ਅਗਲੇ ਪਾਸੇ। ਧੜਾ ਧੜ ਨੌਜਵਾਨ ਮਰ ਰਹੇ ਆ ਡਰੱਗ ਓਵਰਡੋਜ਼ ਦੇ ਨਾਲ। ਕਿੰਨੇ ਨੌਜਵਾਨ ਮਰ ਗਏ, ਕਿੰਨਿਆਂ ਨੇ ਤੁਰ ਜਾਣਾ। ਬੜਾ ਵੱਡਾ ਦੁਖਾਂਤ ਆ। ਦੁਖਾਂਤ ਇਸ ਕਰਕੇ ਆ, ਕਈਆਂ ਨੇ ਮਾਵਾਂ ਰੋਂਦੀਆਂ ਛੱਡਤੀਆਂ, ਕਈਆਂ ਨੇ ਭੈਣਾਂ, ਕਈਆਂ ਨੇ ਧੀਆਂ ਤੇ ਕਈਆਂ ਨੇ ਮੇਰੇ ਵਰਗੀਆਂ ਅਭਾਗਣਾਂ। ਪਰ ਇਹ ਇੱਕ ਕੌੜਾ ਸੱਚ ਆ, ਇਸ ਗੱਲ ਨੂੰ ਅਸੀਂ ਦੁਕਾਰ ਨਹੀਂ ਸਕਦੇ। ਧੀਆਂ ਅਸੀਂ ਕੁੱਖਾਂ ਦੇ ਵਿੱਚ ਟੈਸਟ ਕਰਾ ਕਰਾ ਮਾਰੀਆਂ ਕਿ ਨਹੀਂ ਮਾਰੀਆਂ? ਅਸੀਂ ਕਹਿੰਦੇ ਸੀ ਅਸੀਂ ਧੀ ਨਹੀਂ ਜੰਮਣੀ, ਸਾਡੇ ਪੁੱਤ ਹੀ ਹੋਣਾ ਚਾਹੀਦਾ, ਤੇ ਅੱਜ ਫਿਰ ਪੁੱਤ ਪੰਘੂੜੇ 'ਚ ਢਾਹ ਰਹੇ। ਅੱਜ ਆਪਾਂ ਰੋਂਦੇ ਕਾਹਤੋਂ ਆ? ਮੈਂ ਵੀ ਕਾਹਤੋਂ ਰੋਂਦੀ ਹਾਂ, ਤੁਸੀਂ ਵੀ ਕਾਹਤੋਂ ਰੋਂਦੇ ਹੋ?
ਜਿਹੜੇ ਪੁੱਤ ਲਏ ਅਸੀਂ ਟੈਸਟ ਕਰਾ ਕਰਾ ਕੇ, ਧੀਆਂ ਕੁੱਖਾਂ ਦੇ ਵਿੱਚ ਮਾਰੀਆਂ, ਅਸੀਂ ਕਹਿੰਦੇ ਸੀ ਧੀਆਂ ਸਾਡੀ ਵੰਸ਼ ਨਹੀਂ ਵਧਾ ਸਕਦੀਆਂ। ਅੱਜ ਕੱਲੇ ਕੱਲੇ ਮਾਵਾਂ ਦੇ ਪੁੱਤ ਆ ਨਸ਼ੇ ਦੀ ਭੇਟ ਚੜ੍ਹ ਗਏ। ਅੱਜ ਵੰਸ਼ ਕੌਣ ਵਧਾ ਰਿਹਾ? ਜਦੋਂ ਜਦੋਂ ਵੀ ਕੁਦਰਤ ਦੇ ਖਿਲਾਫ ਜਾਵਾਂਗੇ, ਕੁਦਰਤ ਸਾਡੇ ਮੂੰਹ ਤੇ ਚਪੇੜ ਮਾਰੂਗੀ ਮਾਰੂਗੀ, ਤੇ ਕੁਦਰਤ ਦੀ ਮਾਰੀ ਚਪੇੜ ਆ ਜਿਹੜੀ, ਉਹਦਾ ਦਰਦ ਕਈਆਂ ਪੀੜ੍ਹੀਆਂ ਤੱਕ ਨਹੀਂ ਭੁੱਲਿਆ ਜਾਣਾ। ਤੇ ਮੈਂ ਲਾਹਨਤ ਪਾਉਂਦੀ ਆ ਭਰਾ ਤੈਨੂੰ, ਜਿਹਨੇ ਬੇਜ਼ਬਾਨ ਪਸ਼ੂ ਤੇ ਇੰਨਾ ਅੱਤਿਆਚਾਰ ਕੀਤਾ। ਕੀ ਤੇਰਾ ਪਿੰਡ ਹੈ ਨਹੀਂ ਸੀ? ਪਿੰਡ ਦੀ ਪੰਚਾਇਤ ਹੈ ਨਹੀਂ ਸੀ? ਮੋਹਤਬਰ ਬੰਦੇ ਹੈ ਨਹੀਂ ਸੀ? ਤੂੰ ਉਹਨਾਂ 'ਚ ਸੱਦ ਕੇ ਉਹਨਾਂ ਬੰਦਿਆਂ ਨੂੰ ਡੰਡ ਲਾਉਂਦਾ, ਜੁਰਮਾਨਾ ਲਾਉਂਦਾ, ਪਰ ਕਿਸੇ ਬੇਜ਼ਬਾਨ ਪਸ਼ੂ ਨਾਲ ਐਂ ਨਾ ਕਰਦਾ। ਇਹ ਬਹੁਤ ਮਾੜੀ ਤੇ ਮੰਦਭਾਗੀ ਗੱਲ ਕੀਤੀ ਹੈ ਤੂੰ। ਜਿਹੜਾ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਨਾ, ਉਹ ਕੁਦਰਤ ਦੇ ਨਾਲ ਟੱਕਰ ਲੈਣਾ, ਕੁਦਰਤ ਦੇ ਬਰਾਬਰ ਦੇ ਸ਼ਰੀਕ ਬਣਨਾ, ਤੇ ਫਿਰ ਤੇਰੇ ਵਰਗੇ ਰੋਂਦਿਆਂ ਦੀਆਂ ਕੋਈ ਹੂਕਾਂ ਨਹੀਂ ਸੁਣਦਾ, ਯਾਦ ਰੱਖਿਓ। ਤੇ ਤੁਹਾਨੂੰ ਵੀ ਮੈਂ ਸਾਰੇ ਭੈਣ ਭਰਾਵਾਂ ਨੂੰ ਕਹਿੰਦੀ ਆ, ਆ ਜਿਹੜੇ ਤਿੰਨ ਮੁੱਦੇ ਮੈਂ ਇਸ ਵੀਡੀਓ 'ਚ ਬੋਲੀ ਆ ਨਾ, ਤੁਸੀਂ ਵੀ ਬੋਲੋ, ਇਹਨਾਂ ਮੁੱਦਿਆਂ ਨੂੰ ਚੱਕੋ, ਕਿਉਂਕਿ ਜੇ ਗੰਦਗੀ ਸਮਾਜ 'ਚੋਂ ਸਾਫ਼ ਕਰਨੀ, ਸ਼ੁਰੂਆਤ ਆਪਦੇ ਘਰਾਂ ਤੋਂ ਕਰਨੀ ਸਿੱਖੋ, ਆਪਦੇ ਘਰਾਂ ਤੋਂ ਸ਼ੁਰੂ ਹੋਵੋ। ਧੰਨਵਾਦ ਜੀ।